ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਉਮੀਦ ਕਰਨਾ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਸਿੱਖਾਂ ਦੇ ਬੱਚੇ ਕਿੰਨੇ ਬਹਾਦਰ ਹੁੰਦੇ ਨੇ, ਹੱਕ ਸੱਚ ਦੀ ਗੱਲ ਕਰਨ ਵਾਸਤੇ ਵੀ ਅੱਗੇ ਵੱਧ ਜਾਂਦੇ ਨੇ, ਚੁੱਪ ਨਹੀਂ ਰਹਿੰਦੇ। ਇੱਥੇ ਅਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇੱਕ ਸਿੱਖ ਬੱਚਾ ਹੈ, ਉਹ ਪਹੁੰਚ ਗਿਆ ਪੰਜਾਬ ਯੂਨੀਵਰਸਿਟੀ। ਤੇ ਪੰਜਾਬ ਯੂਨੀਵਰਸਿਟੀ ਕੀ ਕਰਨ ਪਹੁੰਚਿਆ, ਕੀ ਕਹਿਣ ਪਹੁੰਚਿਆ, ਬਹੁਤ ਇੰਟਰਸਟਿੰਗ ਵਧੀਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਬਾਅਦ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਉਧਰ ਅਜੇ ਆਰਡਰ ਨਹੀਂ ਹੈਗਾ, ਜਿੱਦਾਂ ਆਰਡਰ ਆਊਗਾ ਉਦਾਂ ਲੈ ਜਾਓ।
ਘੋੜੇ ਤੇ ਬਹਿ ਕੇ ਪਹੁੰਚਿਆ।
ਰੋਕ ਨਹੀਂ ਸਕਦੇ, ਉੱਥੇ ਨਾਮ ਗੱਲ ਹੋਈ ਆ, ਉੱਥੇ ਜਾ ਕੇ ਗੱਲ ਕਰ ਲਓ। ਉਹ ਉੱਥੇ ਉਹ ਦੂਜੇ ਗੇਟ ਤੇ।
ਓਹੋ
ਐਂਟਰ ਹੋਇਆ ਇਹ ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ।
ਓਹੋ,
ਇਹ ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ।
ਵਾਹ, ਵਧੀਆ ਹੋ ਗਿਆ।
ਤਾਂ ਇਸ ਵੇਲੇ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ ਤੇ ਅੱਜ ਵਿਦਿਆਰਥੀਆਂ ਦੇ ਵੱਲੋਂ ਸੱਦਾ ਦਿੱਤਾ ਗਿਆ ਸੀਗਾ, ਸੈਨੇਟ ਭੰਗ ਕਰਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਯੂਨੀਵਰਸਿਟੀ ਵਿੱਚ ਪਹੁੰਚੇ, ਤਾਂ ਇੱਕ ਨਿਹੰਗ ਸਿੰਘ ਵੀ ਜਿਹੜੇ ਆ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ। ਸਵਾ ਲੱਖ ਸਿੰਘ ਜਿਹੜੇ ਆ ਇਕੱਲੇ ਘੋੜਾ ਲੈ ਕੇ ਇਹ ਵੀਰ ਜਿਹੜਾ ਇੱਥੇ ਪਹੁੰਚ ਗਏ ਆ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਤੁਸੀਂ ਇਕੱਲੇ ਸਵਾ ਲੱਖ ਫੌਜ ਆ ਗਈ ਜੀ?
ਹਾਂ, ਸਵਾ ਲੱਖ ਬਾਬਾ ਜੀ।
ਆਹੋ,
ਜੀ, ਕਿੱਧਰੋਂ ਕਿਹੜੇ ਰੂਟ ਤੋਂ ਆਏ? ਕਿਉਂਕਿ ਚਾਰੇ ਪਾਸੇ ਜਿਹੜੇ ਆ ਬਾਰਡਰ ਸੀਲ ਸੀਗੇ, ਬੰਦ ਸੀ, ਰੋਕਿਆ ਜਾ ਰਿਹਾ ਸੀ।
ਅਸੀਂ ਟਪਾ ਲਿਆਏ ਆ ਬਾਬਾ ਜੀ, ਅਸੀਂ ਪਿੱਛੋਂ ਟਪਾ ਕੇ ਲਿਆਏ ਆ।
ਅੱਛਾ ਜੀ,
ਜਾਨ ਨਹੀਂ, ਇਹ ਹਿਮਾਲੀ ਤੋਂ ਹੀ ਟਪਾ ਕੇ ਲਿਆਏ ਆ ਬਾਬਾ ਜੀ।
ਕਿੱਧਰੋਂ ਕਿੱਧਰੋਂ ਟਪਾ ਕੇ ਲੈ ਕੇ ਆਏ ਜੀ? ਅੱਛਾ ਜੀ,
ਇਹ ਅਸੀਂ ਇੱਧਰ ਹੀ ਆਣਾ ਸੀ, ਹਮਾ ਜਾਣ ਨਹੀਂ ਦਿੰਦੇ ਸੀ ਉੱਧਰ।
ਅੱਛਾ ਤੁਸੀਂ ਤੁਸੀਂ ਕਿਸ ਪਰਪਸ ਲਈ ਕੀ ਸੋਚ ਕੇ ਆਏ ਇੱਧਰ?
ਹੂੰ ਹੂੰ
ਹਾਂਜੀ,
ਕੀ ਸੋਚ ਕੇ ਆਏ ਤੁਸੀਂ ਇੱਧਰ?
ਯੂਨੀਵਰਸਿਟੀ ਨਾਮ ਕੀ, ਅਸੀਂ ਇੱਧਰ ਹੀ ਆਏ ਆ ਬਾਬਿਆਂ ਕੋਲ ਹੀ।
ਬਾਬਿਆਂ ਨੇ ਤੁਹਾਡੇ ਜਿਹੜੇ ਉੱਥੇ ਬਾਬੇ ਨੇ, ਤੁਹਾਡੇ ਜਿਹੜੇ ਜਥੇਦਾਰ ਨੇ, ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਐਸਾ ਕਿ ਚੰਡੀਗੜ੍ਹ ਜਾਣਾ?
ਚੰਡੀਗੜ੍ਹ ਹਿਮਾਲਿਆ ਉੱਥੇ ਜਾਣਾ, ਯੂਨੀਵਰਸਿਟੀ ਆ ਜਿਓ ਘੋੜੇ ਲੈ ਕੇ। ਉੱਥੇ ਬੰਨ ਨਾਮ ਕੀ ਉਹਨਾਂ ਉਹ ਵੀ ਕਹਿ ਦੇਣ ਬੰਨ ਦੋ, ਉੱਥੇ ਬੰਨ ਵੀ ਸਕਦੇ ਆ ਅਸੀਂ।
ਨਹੀਂ, ਤੁਹਾਡੇ ਫਿਰ ਨਾਲ ਦੇ ਜਿਹੜੇ ਸਿੰਘ ਨੇ ਬਾਕੀ ਫੌਜ ਉਹ ਕਿੱਥੇ ਹੈ?
ਉਹ ਬਾਕੀ ਫੌਜ ਉੱਥੇ ਹੀ ਹੈ ਬਾਬਾ ਜੀ, ਮੈਂ ਇਕੱਲਾ ਆਇਆ ਵਾਂ।
ਅੱਛਾ, ਤੁਹਾਨੂੰ ਡਰ ਨਹੀਂ ਲੱਗਿਆ ਇਕੱਲੇ ਆਂਦੇ ਤਾਂ ਪੁਲਿਸ ਚੱਕ ਰਹੀ ਹੈ?
ਡਰ ਡਰ ਲੱਗਦਾ ਹੀ ਸਾਨੂੰ ਨਿਹੰਗਾਂ ਨੂੰ ਡਰ ਡਰ ਨਿਹੰਗ ਡਰ ਨਹੀਂ ਸਕਦੇ।
ਹਾਂਜੀ। ਹੂੰ ਨਹੀਂ, ਇਕੱਲੇ ਆ ਗਏ ਇੱਥੇ, ਪੁਲਿਸ ਤਾਂ ਜਿਹੜੇ ਬਾਹਰੋਂ ਬੰਦੇ ਆ ਰਹੇ ਨੇ ਡਿਟੇਨ ਕਰ ਰਹੀ ਹੈ।
ਉਹ ਤਾਂ ਪੁਲਿਸ ਸਾਥ ਨਹੀਂ ਦਿੰਦੀ ਸੀ। ਆਏ ਪਿੱਛੇ ਆ ਇੱਥੋਂ ਕਿਰਪਾਨਾਂ ਦੀ ਹਾਲ, ਸੱਟਾਂ ਹੀ ਵੱਜੀਆਂ ਨੇ ਇੱਧਰ।
ਹੂੰ ਅੱਛਾ, ਪੁਲਿਸ ਦੀਆਂ ਡਾਂਗਾਂ ਪਈਆਂ ਤੁਹਾਡੇ?
ਹਾਂ, ਡਾਂਗਾ ਪਈਆਂ ਨੇ। ਅਸੀਂ ਕਿਰਪਾਨ ਮਾਰੀ ਸਿੱਧੀ ਨਾ ਪੁਲਿਸ ਵਾਲੇ ਦੀ ਧੌਣ ਤੇ ਵੱਜੀ ਇੱਥੇ ਪਿੱਛੇ।
ਹੂੰ ਤੇ ਤੁਸੀਂ ਇੱਥੇ ਫਿਰ ਟੱਪ ਕੇ ਆ ਗਏ ਇੱਧਰ ਨੂੰ।
ਹਾਂ, ਟੱਪ ਕੇ ਆ ਗਿਆ ਬਾਬਾ ਜੀ।
ਤੁਹਾਨੂੰ ਯੂਨੀਵਰਸਿਟੀ ਦਾ ਰਸਤਾ ਪਤਾ ਸੀ?
ਹਾਂ, ਸਾਰਾ ਕੁਝ ਪਤਾ ਬਾਬਾ ਜੀ, ਸਾਰਾ ਕੁਝ।
ਹੂੰ ਤੇ ਹੁਣ ਇੱਥੇ ਆ ਕੇ ਅੱਗੇ ਕਿੱਥੇ ਜਾਓਗੇ?
ਹਈ ਨਾਮ ਮੋਰਚੇ ਹੀ ਜਾਣਾ, ਅਜੇ ਧਰਨਾ ਲੱਗਾ।
ਨਾ ਨਾਮ ਕੀ ਤੁਹਾਡਾ?
ਹੂੰ ਹੂੰ
ਸੁਖਮਨ।
ਅੱਛਾ, ਮਤਲਬ ਤੁਹਾਡੇ ਜਥੇਦਾਰਾਂ ਨੇ ਤੁਹਾਨੂੰ ਹੁਕਮ ਕੀਤਾ ਸੀਗਾ, ਤੁਸੀਂ ਬਿਨਾਂ ਪਰਵਾਹ ਇਕੱਲੇ ਆ ਗਏ।
ਹਾਂਜੀ, ਕੱਲੇ ਅਸੀਂ ਸਵਾ ਲੱਖ।
ਹੂੰ ਜੀ, ਕੀ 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 ਨਾਲ ਲੈ ਕੇ ਆਏ ਹੋ?
ਅਸੀਂ ਨਾਲ ਕੁਛ ਨਹੀਂ ਲਿਆਏ, ਘੋੜਾ ਹੀ ਲਿਆਏ ਆ ਬਸ।
ਅੱਛਾ ਜੀ, ਇਹ ਘੋੜਾ ਤੁਹਾਡਾ ਆਪਣਾ ਹੈ?
ਹਾਂਜੀ, ਆਪਣਾ ਹੀ ਹੈ।
ਕੀ ਨਾਮ ਰੱਖਿਆ ਇਹਦਾ?
ਇਹਦਾ ਬਾਜ।
ਅੱਛਾ, ਤੁਹਾਡੇ ਇਸ਼ਾਰੇ ਤੇ ਚੱਲਦਾ ਇਹ?
ਹਾਂ, ਇਸ਼ਾਰੇ ਚੱਲਦਾ।
ਤੁਸੀਂ ਤੇ ਘੋੜਾ ਦੋ ਦੋਵੇਂ ਜਣੇ ਆ ਗਏ।
ਹਾਂ ਹਾਂਜੀ।
ਤੇ ਰਸਤੇ 'ਚ ਦਿੱਕਤ ਨਹੀਂ ਆਈ? ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਸੀ, ਜਾਮ ਲੱਗੇ ਹੋਏ ਸੀ।
ਹੂੰ
ਅਸੀਂ ਟਪਾ ਲਿਆਏ ਆ, ਗੱਡੀਆਂ ਦੇ ਸ਼ੀਸ਼ੇ ਭੰਨ ਲਿਆਏ ਆ, ਰਾਜ ਗੱਡੀਆਂ ਦੇ ਵਿੱਚੋਂ ਹੀ ਲੰਘਾਤਾ।
ਖਾਲਸੇ ਦਾ ਸਾਰੇ ਪਾਸੇ ਰਾਜ ਹੈ ਜੀ।
ਹਾਂ, ਸਾਰੇ ਵਾਸਤੇ ਰਾਜ ਏ।
ਤੁਸੀਂ ਤੁਸੀਂ ਕੀ ਕਰਦੇ ਹੁੰਦੇ ਜਥੇ ਦੇ ਵਿੱਚ? ਤੁਸੀਂ ਕੀ ਕਰਦੇ ਹੁੰਦੇ?
ਅਸੀਂ ਬਾਬਿਆਂ ਨਾਲ ਹੀ ਹੁੰਦੇ। ਨਾਮ ਕਿ ਇੱਕ ਭਚੰਗੀ ਇੱਕ ਮੁੰਡਾ ਉੱਥੇ ਰਹਿੰਦਾ, ਉਹ ਘੋੜਿਆਂ ਦੀ ਸੇਵਾ ਕਰਦਾ। ਮੈਂ ਬਾਬਿਆਂ ਨਾਲ ਹੀ ਰਹਿਣਾ ਗੰਨਾ ਲੈ ਕੇ।
ਨਹੀਂ, ਹੁਣ ਬਾਬੇ ਚਿੰਤਾ ਨਹੀਂ ਕਰਨਗੇ ਸਾਡਾ ਭੁਝੰਗੀ ਸਿੰਘ ਕਿੱਧਰ ਗਿਆ?
ਬਾਬਾ ਜੀ ਨੂੰ ਮੈਂ ਕਹਿ ਕੇ ਆਇਆ, ਬਾਬਾ ਜੀ ਕਹਿੰਦੇ ਨੇ ਉੱਥੇ ਆ ਜਾਓ, ਹਮ ਉੱਥੇ ਚੰਡੀਗੜ੍ਹ ਇਹ ਉੱਥੇ ਯੂਨੀਵਰਸਿਟੀ।
ਨਹੀਂ ਤਾਂ ਤੁਹਾਨੂੰ ਇੱਥੇ ਰੋਕਿਆ ਨਹੀਂ ਹੈਗਾ ਮੋਹਰੇ ਮਤਲਬ?
ਉਹ ਮੇਰਾ ਕੁਛ ਹੀ ਬਣ ਸਕਦਾ। ਮੇਰੇ ਬਾਬਿਆਂ ਨੇ ਵੀ ਕਹੇ ਨਾਮ ਕਿ ਉੱਥੇ ਕੋਈ ਪੁਲਿਸ ਵਾਲੇ ਨਾ ਜਾਣ ਦਿੱਤੇ, ਉਹਨਾਂ ਨੇ ਠੋਕ ਦੀ ਕੰਡਾ, ਮੈਂ ਨਾ ਜੇਲ੍ਹ ਤੁਰ ਜੀ, ਮੈਂ ਪੈ ਕਰ ਦਾਂਗੇ।
ਅੱਛਾ, ਜੇਲ੍ਹ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨਾ, ਡਰ ਨਹੀਂ ਲੱਗਦਾ। ਅਸੀਂ ਬਾਬਾ ਜੀ ਅੰਮ੍ਰਿਤਸਰ ਨਾਲ ਵੀ ਬੜੇ ਵੱਡੇ ਨੇ, ਅਸੀਂ ਉਲਟਾ ਬੋਲਦੇ ਸੀ, ਮਾਂ ਭੈਣ ਤੇ ਜਾਂਦੇ ਸੀ।
ਅੰਦਰ ਐਂਟਰੀ ਬੰਦ ਹੋ ਗਈ, ਪ੍ਰੋਗਰਾਮ ਖਤਮ ਹੋ ਗਿਆ ਅੰਦਰ।
ਅਸੀਂ ਆ ਜਾਂਗੇ ਮੁੜ ਕੇ ਬਾਬਾ ਜੀ।
ਜੀ। ਤੇ ਹੁਣ ਤੁਹਾਡੇ ਬਾਬਿਆਂ ਨੇ ਤੁਹਾਨੂੰ ਕੋਈ ਫੋਨ ਫਾਨ ਕਰੂਗੇ ਜਾਂ ਕਿਵੇਂ?
ਮੇਰਾ ਫੋਨ ਬੰਦ ਹੋ ਗਿਆ।
ਅੱਛਾ, ਤੇ ਫੋਨ ਚਾਰਜ ਕਰਕੇ ਬਾਬੇ ਤੁਹਾਨੂੰ ਪਤਾ ਕਰਨਗੇ ਤੁਸੀਂ ਕਿੱਥੇ ਆ।
ਹਾਂ, ਮੈਂ ਆਪੇ ਤੁਰ ਜਾਂਗਾ ਉੱਥੇ ਹੀ।
ਅੱਛਾ, ਵਾਪਸ ਇੱਥੋਂ ਆਵੇ ਚੱਲ ਜੂਗੇ?
ਹਾਂ, ਵਾਪਸ।
ਜੇ ਇਹਨਾਂ ਨੇ ਤੁਹਾਨੂੰ ਚੰਡੀਗੜ੍ਹ 'ਚ ਡੱਕ ਲਿਆ ਫਿਰ?
ਹੁਣ ਇਹਨਾਂ ਉੱਥੇ ਚੰਡੀਗੜ੍ਹ ਹਿੰਮਤ ਨਹੀਂ ਹੈ ਡੱਕਣ ਵਾਲੀ।
ਹੂੰ ਜੀ। ਤਾਂ ਇਹ ਜਿਹੜਾ ਆ ਭੁਝੰਗੀ ਸਿੰਘ ਆ ਜਿਹੜਾ ਆ।
ਹਾਂਜੀ ਬਾਬਾ ਜੀ, ਰੋਕ ਨਹੀਂ ਸਕਦੇ। ਉੱਥੇ ਨਾਮ ਗੱਲ ਹੋਈ ਆ, ਉੱਥੇ ਜਾ ਕੇ ਗੱਲ ਕਰ ਲਓ। ਉਹ ਉੱਥੇ ਉਹ ਦੂਜੇ ਗੇਟ ਤੇ ਉਹਨਾਂ ਨੇ ਫੋਨ ਵੀ ਕੀਤਾ ਇੱਥੇ ਦੋ ਦੋ ਸੇ ਨੰਬਰ ਤੇ।
ਦੋ ਨੰਬਰ ਗੇਟ ਤੇ।
ਹਾਂ, ਮੇਰੀ ਗੱਲ ਸੁਣੋ, ਰਿਕੁਐਸਟ ਹੈ, ਅੰਦਰ ਪ੍ਰੋਗਰਾਮ ਖਤਮ ਹੋ ਗਿਆ ਸਾਰਾ, ਤੁਸੀਂ
ਹਾਂ, ਪ੍ਰੋਗਰਾਮ ਖਤਮ ਹੋ ਗਿਆ ਬਾਬਾ ਜੀ। ਉੱਥੇ ਬੈਠੇ ਨਹੀਂ ਕਦੇ ਉੱਥੇ ਮੁੰਡੇ, ਉੱਥੇ ਹੋ ਕੇ ਮੈਂ ਆ ਜਾਣਾ।
ਨਹੀਂ ਵੀਰੇ, ਉਧਰ ਹਜੇ ਆਰਡਰ ਨਹੀਂ ਹੈਗਾ, ਜਿੱਦਾਂ ਆਰਡਰ ਆਊਗਾ ਉਦਾਂ ਲੈ ਜਾਓ।
ਅਰੇ ਮਨਾ ਕਰਿਆ ਉਹਨਾਂ ਨੇ।
ਵਾਲੀ ਗੱਲ ਨਹੀਂ ਹੈਗੀ, ਮੈਂ ਜਾ ਸਕਦਾ ਬਾਬਾ ਜੀ।
ਵਾਪਸ ਕਰਤੇ ਬੇਟਾ, ਅੱਗੇ ਦੋ ਘੋੜੇ ਆਏ, ਵਾਪਸ ਕਰਤੇ ਸੀ ਦੋ ਘੋੜੇ।
ਘੋੜੇ ਦੇ ਆਰਡਰ ਨਹੀਂ ਹੈਗਾ, ਪੈਦਲ ਪੈਦਲ ਜਾ ਸਕਦੇ ਤੁਸੀਂ, ਤੁਹਾਨੂੰ ਮਨਾ ਨਹੀਂ ਕਰਦੇ, ਪੈਦਲ ਤੁਸੀਂ ਜਾ ਸਕਦੇ, ਘੋੜਾ ਇੱਥੇ ਬੰਦ ਆ।
ਉਹਨੇ ਗਏ ਵਾਪਸ। ਉਹ ਕਹਿਣਾ ਉਹ ਕਹਿਣਾ ਮੰਨ ਗਏ, ਬੜਾ ਅੱਛੇ। ਉਹ nihang ਸਿੰਘ ਬੜੇ ਅੱਛੇ ਵੇ ਯਾਰ।
ਬਾਬਾ ਜੀ, ਤੁਸੀਂ ਕਰ ਨਹੀਂ ਸਕਦੇ ਸਾਨੂੰ ਰੋਕ।
ਅਰੇ ਦੋ ਬਣਾ- ਪਹਿਲਾਂ ਆਏ ਤੇ
ਬਾਬਾ ਜੀ, ਰੋਕ ਨਹੀਂ ਸਕਦੇ ਤੁਸੀਂ ਸਾਨੂੰ।
ਬਾਬੇ ਪਹਿਲਾਂ ਦੋ ਚਲ ਗਏ, ਬੰਦ ਹੋ ਗਿਆ ਪ੍ਰੋਗਰਾਮ, ਚਲੇ ਗਏ ਤੇ ਉਹ ਉੱਥੇ
ਬੰਦ ਹੋ ਗਿਆ, ਬੰਦ ਹੋ ਗਿਆ, ਅਸੀਂ ਜਾ ਵੀ ਸਕਦੇ ਹਾਂ ਬਾਬਾ ਜੀ।
ਉਹ ਅਸੀਂ ਖਾਲਸਾ ਫੌਜ
ਹੂੰ ਹੂੰ
ਮਨਾ ਕਰੇ ਨਾ ਉੱਥੇ
ਮਨਾ ਕਰ ਰਹੇ ਸੀ, ਸੈੱਟ ਤੇ ਕਾਲ
ਤਾਂ ਇਹ ਜਿਹੜਾ ਆ
ਮਨਾ ਕੋਈ ਨਹੀਂ ਕਰਦਾ ਬਾਬਾ ਜੀ, ਮਨਾ ਕੋਈ ਨਹੀਂ ਕਰਦਾ। ਉੱਥੇ ਜਾ ਕੇ ਗਾਲਾਂ ਕੱਢਦੇ ਹੋ ਤੁਸੀਂ, ਇਹ ਰੋਕੋਗੇ ਮੇਰਾ?
ਨਹੀਂ, ਤੁਸੀਂ ਤੁਸੀਂ ਉਹ ਜਿਹੜੇ ਧਰਨਾ ਦੇ ਕੇ ਬੈਠੇ, ਤੁਸੀਂ ਉਹਨਾਂ ਕੋਲ ਜਾ ਕੇ ਫਿਰ ਵਾਪਸ ਚਲੇ ਜਾਣਾ?
ਮੈਂ ਵਾਪਸ ਤੋਂ ਉਧਰ ਮੋਰਚਾ ਵੇਖ ਕੇ ਮੈਂ ਵਾਪਸ ਆ ਜਾਣਾ। ਮੈਂ ਉੱਥੇ
ਇਹ ਬਾਈ ਕਹਿੰਦੇ ਮੋਰਚਾ ਦੇਖ ਕੇ ਕਹਿੰਦੇ ਵਾਪਸ ਆ ਜਾਣਾ।
ਮੈਂ ਅਸੀਂ ਕਲੀਅਰ ਕਰ ਲਏ, ਫਿਰ
ਬਾਪ ਤੇ ਆਣਾ, ਪਰ ਉੱਤੋਂ ਆਰਡਰ ਨਾ ਵੀ ਅਮ,
ਆਰਡਰ ਆ ਜਾਂਦੇ, ਕਲੀਅਰ ਕਰ ਲਈ ਅਸੀਂ।
ਬਾਈ ਤੁਸੀਂ ਮਤਲਬ ਉਮਰ ਕਿੰਨੀ ਤੁਹਾਡੀ?
ਮੇਰੀ ਹੀ ਉਮਰ ਦਾ ਨਹੀਂ ਪਤਾ।
ਕਦੋਂ ਕਦੋਂ ਦੇ ਹੋ ਦਲ ਪੰਥ ਦੇ ਵਿੱਚ?
ਮੈਨੂੰ ਛੋਟਾ ਹੁੰਦਾ ਆਇਆ ਸੀ ਮੈਂ, ਮੇਰੇ ਘਰ ਮੇਰੇ ਘਰ ਵਾਲੇ ਬਾਹਰ ਨੇ ਕੈਨੇਡਾ, ਮੈਂ ਪੜਿਆ ਕੋਈ ਨਹੀਂ।
ਅੱਛਾ, ਤੇ ਇੱਥੇ ਹੁਣ ਤੁਸੀਂ ਚਲੋ ਤੁਸੀਂ ਤੁਹਾਨੂੰ ਲੱਗਦਾ ਨਹੀਂ ਇਹਨਾਂ ਨਾਲ ਮੈਨੇਜ ਕਰਨਾ ਚਾਹੀਦਾ? ਜਾਂ ਇਹ ਕਹਿ ਰਹੇ ਕਹਿੰਦੇ ਆਰਡਰ, ਇਹ ਕਹਿੰਦੇ ਆਰਡਰ ਨਹੀਂ ਹੈਗੇ ਤੁਹਾਨੂੰ ਭੇਜਣ ਦੇ।
ਦੋ ਬੰਦੇ ਮੰਨ ਗਏ ਬੜੇ। ਉਹ ਵਧੀਆ ਦੋ ਮੰਨ ਗਏ, ਉਹ ਚੱਲ ਗਏ ਇੱਥੋਂ ਚੱਲ ਗਏ।
ਪਹਿਲਾਂ ਵੀ ਪਹਿਲੇ ਵਾਪਸ ਮੁੜ ਕੇ ਚਲੇ ਗਏ ਜਿਹੜੇ ਹੋਰ
ਬਾਬਾ ਜੀ, ਉਹ ਹੋਰ ਨੇ, ਸਾਡੇ ਦਲ ਦੇ ਕੋਈ ਨਹੀਂ, ਅਸੀਂ ਦੂਜੇ ਦਲ ਦੇ ਆ।
ਉਹ ਕਿਹੜੇ ਦਲ ਦੇ ਜਿਹੜੇ ਗਏ ਆ ਉਹ?
ਮੈਨੂੰ ਕੀ ਪਤਾ ਕਿਹੜੇ ਦਲ ਦੇ ਨੇ।
ਖਾਲਸੇ ਫੌਜਾਂ ਸਾਡੀਆਂ।
ਹੋਰ ਯਾਰ, ਇਹ ਬੰਦਾ
ਭਾਜੀ ਭਾਜੀ
ਉਹ ਉਹ ਵੀ ਮੰਨ ਗਏ, ਮੰਨ ਗਏ ਸੀਗੇ ਤੁਸੀਂ ਵੀ।
ਸਿੱਖਾਂ ਨੂੰ ਬਲੌਕ ਕਰਦਾ ਮੁੰਡਾ।
ਮੈਂ ਸੈੱਟ ਤੇ ਕਾਲ ਕਲੀਅਰ ਕਰ ਲਈਏ ਫਿਰ, ਪਰ ਹਜੇ ਘੋੜਿਆਂ ਦੀ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ।
ਹੂੰ ਹੂੰ
ਘੋੜਾ ਲੈ ਕੇ ਅਸੀਂ ਵਾਪਿਸ ਆ ਜਾਣਾ, ਤੁਹਾਡੇ ਸਾਹਮਣੇ ਆਵਾਂ, ਤੁਸੀਂ ਨਾਲ ਚੱਲੋ ਬਸ।
ਸਾਨੂੰ ਵੀ ਆਰਡਰ ਹੁਣ ਕੀ ਕਰੀਏ ਯਾਰ?
ਆਰਡਰ ਨਾ ਵੀ ਬਸ।
ਤਾਂ
ਦੇਖ ਦੇਖ।
ਇਹ ਜਿਹੜਾ ਦੇਖ ਸਕਦੇ ਹੋ, ਇੱਕ ਭੁਜੰਗੀ ਸਿੰਘ ਜਿਹੜਾ ਕਿ ਯੂਨੀਵਰਸਿਟੀ ਵਿੱਚ ਪਹਿਲਾ ਘੋੜਾ ਲੈ ਕੇ ਐਂਟਰ ਹੋਇਆ ਇਹ, ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ। ਇਹ ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਤੁਸੀਂ ਇਕੱਲੇ ਸਵਾ ਲੱਖ ਫੌਜ ਆ ਗਈ ਜੀ?
ਹਾਂ, ਸਵਾ ਲੱਖ ਬਾਬਾ ਜੀ।
ਜੀ, ਕਿੱਧਰੋਂ ਕਿਹੜੇ ਰੂਟ ਤੋਂ ਆਏ? ਕਿਉਂਕਿ ਚਾਰੇ ਪਾਸੇ ਜਿਹੜੇ ਆ ਬਾਰਡਰ ਸੀਲ ਸੀਗੇ, ਬੰਦ ਸੀ, ਰੋਕਿਆ ਜਾ ਰਿਹਾ ਸੀ।
ਅਸੀਂ।
ਤੁਸੀਂ ਵੇਖੀਏ, ਬਹੁਤ ਵਧੀਆ ਵੀਡੀਓ ਹੈ। ਇੱਥੇ ਇੱਕ ਛੋਟਾ ਜਿਹਾ ਨਿਹੰਗ ਸਿੰਘ ਜਿਹੜਾ ਘੋੜੇ ਤੇ ਬਹਿ ਕੇ ਪੰਜਾਬ ਯੂਨੀਵਰਸਿਟੀ ਪਹੁੰਚ ਗਿਆ ਤੇ ਇੱਥੇ ਇਹਨਾਂ ਨੇ ਕਿਹਾ ਕਿ ਬਹੁਤ ਥਾਵਾਂ ਤੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਜਿਹੜਾ ਨਾ ਪਹੁੰਚ ਗਏ ਹਾਂ, ਸਵਾ ਲੱਖ ਫੌਜ ਪਹੁੰਚ ਗਈ ਹੈ। ਤੇ ਲਾਈਕ ਇਹ ਬੱਚੇ ਦੀ ਬਹਾਦਰੀ ਨੂੰ ਸਲੂਟ ਕਰਾਂਗੇ ਕਿ ਕਿਸ ਤਰ੍ਹਾਂ ਬਹਾਦਰੀ ਦੇ ਨਾਲ ਇਕੱਲਾ ਹੀ, ਠੀਕ ਹੈ, ਘੋੜੇ 'ਤੇ ਬਹਿ ਕੇ ਨਿਕਲ ਆਇਆ। ਤੇ ਕਿਉਂਕਿ ਇੱਥੇ ਵੇਖੀਏ ਤੇ ਛੋਟੇ ਛੋਟੇ ਬੱਚੇ ਹੁੰਦੇ ਨੇ, ਉਹਨਾਂ ਦੇ ਵਿੱਚ ਇੰਨਾ ਕੌਨਫੀਡੈਂਸ ਨਹੀਂ ਹੁੰਦਾ, ਲੇਕਿਨ ਇਹ ਤੁਸੀਂ, ਠੀਕ ਹੈ, ਸਿੰਘਾਂ ਦਾ ਬੱਚਾ ਵੇਖੋ ਕਿੰਨਾ ਦਲੇਰ ਹੈ, ਕਿੰਨਾ ਬਹਾਦਰ ਹੈ ਕਿ ਹਰ ਇੱਕ, ਠੀਕ ਹੈ, ਰੁਕਾਵਟ ਨੂੰ ਅਬੂਰ ਕਰਕੇ ਅੱਗੇ ਨਿਕਲ ਆਇਆ ਤੇ ਜਿਹੜਾ ਉਹਦਾ ਮੁਕਾਮ ਸੀ ਉੱਥੇ ਪਹੁੰਚਿਆ ਆ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ। ਤੇ ਆ ਕੇ ਪੁਲਿਸ ਵਾਲਿਆਂ ਨਾਲ ਵੀ ਉਹਨੇ ਗੱਲ ਕੀਤੀ ਹੈ, ਨਾਲ ਜਿਹੜੇ ਉੱਥੇ ਇੰਟਰਵਿਊ ਲੈਣ ਵਾਲੇ ਸਨ ਉਹਨਾਂ ਨਾਲ ਵੀ ਗੱਲ ਕੀਤੀ। ਇੱਕ ਇਹੋ ਜਿਹੀ ਚੀਜ਼ ਮੈਂ ਨਾ ਵੇਖੀ ਨਹੀਂ ਹੈ, ਫਸਟ ਟਾਈਮ ਵੇਖੀ ਹੈ ਤੇ ਬਹੁਤ ਜ਼ਿਆਦਾ ਹੈਰਤ ਦੀ ਗੱਲ ਹੈ। ਤੇ ਬਹੁਤ ਵਧੀਆ, ਲਾਈਕ ਆਪਣੇ ਹੱਕ ਦੇ ਲਈ, ਸੱਚ ਦੇ ਲਈ ਉੱਠਣਾ ਚਾਹੀਦਾ, ਭਾਵੇਂ ਕੋਈ ਵੱਡਾ ਹੋਏ, ਛੋਟਾ ਹੋਏ, ਆਪਣੇ ਹੱਕ ਦੇ ਲਈ ਆਵਾਜ਼ ਲਾਜ਼ਮੀ ਚੁੱਕਣੀ ਚਾਹੀਦੀ ਹੈ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ ਇਸ ਬੱਚੇ ਦੀ ਦਲੇਰੀ ਦੇ ਬਾਰੇ 'ਚ? ਤੁਹਾਡਾ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਆਪਣਾ ਖਿਆਲ ਰੱਖੋ। ਮੇਰੇ ਚੈਨਲ ਦਾ ਵੀ ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।